ਫਰੀਦਕੋਟ ਨੇੜੇ 18 ਫਰਵਰੀ ਨੂੰ ਸੇਮ ਨਾਲੇ ਦੇ ਵਿੱਚ ਡਿੱਗਣ ਵਾਲੀ ਬੱਸ ਦੀਆਂ ਸਵਾਰੀਆਂ, ਜਿਨ੍ਹਾਂ ਦੇ ਸੱਟਾਂ ਵੱਜੀਆਂ ਸਨ ਅਤੇ ਬਹੁਤ ਸਾਰੇ ਜਿਹੜੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਸਨ, ਕੁਝ ਕੁ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਜਿਨ੍ਹਾਂ ਦੀ ਗਿਣਤੀ 4 ਦੇ ਕਰੀਬ ਦੱਸਿਆ ਜਾ ਗਿਆ। ਔਰ ਬੀਤੇ ਦਿਨੀ ਇੱਕ ਇੰਦਰਜੀਤ ਸਿੰਘ ਉਰਫ ਬਿੱਟੂ ਵਾਸੀ ਸ੍ਰੀ ਮੁਕਤਸਰ ਸਾਹਿਬ, ਜੋ ਜੇਰੇ ਇਲਾਜ ਸਨ ਫਰੀਦਕੋਟ ਵਿਖੇ ਹਸਪੀਟਲ ਦੇ ਵਿੱਚ, ਉਹਨਾਂ ਨੇ ਵੀ ਦਮ ਤੋੜ ਦਿੱਤਾ। ਦੱਸਿਆ ਜਾਂਦਾ ਹੈ ਕਿ ਗੰਦਾ ਪਾਣੀ ਜਿਹੜਾ ਉਹਨਾਂ ਦੇ ਛਾਤੀ ਦੇ ਵਿੱਚ ਪੈਣ ਕਰਕੇ, ਉਹਨਾਂ ਦੀ ਇਨਫੈਕਸ਼ਨ ਵਧਣ ਕਰਕੇ ਮੌਤ ਹੋਈ ਹੈ। ਔਰ ਇੰਦਰਜੀਤ ਸਿੰਘ ਉਰਫ ਬਿੱਟੂ ਕਾਰ ਸੇਵਾ ਗੁਰਦੁਆਰਾ ਦੇ ਵਿੱਚ ਜਿਹੜਾ ਸੇਵਾ ਨਿਭਾਉਂਦੇ ਸਨ ਔਰ ਪਰਿਵਾਰ ਦੇ ਵਿੱਚ ਹੋਰ ਕੋਈ ਵੀ ਜਿਹੜਾ ਕਮਾਈ ਵਾਲਾ ਸਾਧਨ ਨਹੀਂ ਹੈ। ਦੋ ਉਹਨਾਂ ਦੇ ਬੱਚੀਆਂ ਨੇ। ਆਪਣੀ ਬੇਟੀ ਦੇ ਪਾਸਪੋਰਟ ਦੇ ਸਬੰਧ ਦੇ ਵਿੱਚ ਉਹ ਅੰਮ੍ਰਿਤਸਰ ਗਏ ਸਨ। ਰਸਤੇ ਦੇ ਵਿੱਚ ਇਹ ਜਿਹੜੀ ਬੱਸ ਘਟਨਾਗ੍ਰਸਤ ਹੋ ਗਈ ਔਰ ਉਹਨਾਂ ਦੀ ਜਿਹੜੀ ਮੌਤ ਹੋ ਗਈ। ਪਰਿਵਾਰ ਵੱਲੋਂ ਕਿਹਾ ਗਿਆ ਕਿ ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਸਾਡੀ ਕੋਈ ਮਦਦ ਨਹੀਂ ਕੀਤੀ ਗਈ, ਨਾ ਹੀ ਕਿਸੇ ਨੇ ਕੋਈ ਇਸ ਸਬੰਧ ਦੇ ਵਿੱਚ ਬਿਆਨ ਦਿੱਤਾ ਹੈ। ਔਰ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਆ, ਆਓ ਤੁਹਾਡੇ ਨਾਲ ਰੂਬਰੂ ਗੱਲਬਾਤ ਕਰਾਉਣੇ ਆ। ਕੀ ਕਹਿਣਾ ਪਰਿਵਾਰ ਦਾ?
ਨਾਮ ਹੈ ਜੀ ਤੁਹਾਡਾ ਔਰ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦਾ ਕੀ ਨਾਮ ਸੀ, ਕੀ ਲੱਗਦੇ ਸੀ ਤੁਹਾਡੇ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਜਿਨ੍ਹਾਂ ਦੀ ਡੈਥ ਹੋਈ ਹੈ, ਮੇਰੇ ਚਾਚਾ ਜੀ ਸਰਦਾਰ ਇੰਦਰਜੀਤ ਸਿੰਘ ਬਿੱਟੂ ਸੀ ਜੀ। ਠੀਕ ਹੈ ਜੀ। ਉਹ ਅੰਮ੍ਰਿਤਸਰ ਜਾ ਰਹੇ ਸੀ ਜੀ। ਅੰਮ੍ਰਿਤਸਰ ਜਾਂਦੇ ਵਕਤ ਉਹਨਾਂ ਦੀ ਇੱਕ ਬੱਸ ਐਕਸੀਡੈਂਟ 'ਚ ਮੌਤ ਹੋਈ। ਜਿਹੜੀ ਬੱਸ ਆ ਜੀ, ਗੰਦੇ ਨਾਲੇ ਦੇ ਵਿੱਚ ਡਿੱਗਣ ਦੀ ਵਜ੍ਹਾ ਕਰਕੇ, ਠੀਕ ਹੈ ਜੀ, ਉਹਨਾਂ ਦਾ ਜਿਹੜਾ ਸਾਹ ਘੁੱਟ ਗਿਆ ਜੀ, ਛਾਤੀ 'ਚ ਇਨਫੈਕਸ਼ਨ ਹੋ ਗਈ ਜੀ, ਉਸ ਵਜ੍ਹਾ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ ਜੀ। ਠੀਕ ਹੈ ਜੀ। ਹਜੇ ਤੱਕ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਜੀ। ਠੀਕ ਹੈ। ਉਹਨਾਂ ਦੇ ਦੋ ਛੋਟੇ ਛੋਟੇ ਬੱਚੇ ਹੈ ਜੀ। ਠੀਕ ਹੈ ਜੀ। ਦੋਨੇ ਕੁੜੀਆਂ ਜੀ। ਪਰਿਵਾਰ ਇੰਦਰਜੀਤ ਸਿੰਘ ਜਿਹੜੇ ਹੈ ਜੀ, ਉਹ ਕਾਰ ਸੇਵਾ ਵਾਲੇ ਡੇਰੇ ਦੇ ਵਿੱਚ ਗੁਜ਼ਾਰਾ ਕਰਕੇ ਉੱਥੇ ਨੌਕਰੀ ਕਰਦੇ ਸੀ, ਉੱਥੇ ਸੇਵਾ ਕਰਦੇ ਸੀ ਬਾਬਾ ਜੀ ਕੋਲੇ ਤੇ ਉਸ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ।
ਕੀ ਕਰਦੇ ਸੀ ਇੰਦਰਜੀਤ? ਉਮਰ ਕਿੰਨੀ ਕੁ ਸੀ?
ਉਹਨਾਂ ਦੀ ਉਮਰ ਜਿਹੜੀ ਹੈ ਤਕਰੀਬਨ 55 ਸਾਲ ਸੀ।
ਬੱਚੇ ਹੈਗੇ, ਦੋ ਬੱਚੇ ਨੇ?
ਹਾਂਜੀ, ਦੋ ਬੱਚੇ ਹੈ ਜੀ ਉਹਨਾਂ ਦੇ। ਇੱਕ ਲੜਕੀ ਜਿਹੜੀ ਹੈਗੀ ਹੈ ਤਕਰੀਬਨ 19 ਸਾਲ ਦੀ ਹੈ ਜੀ, ਇੱਕ 20 ਸਾਲ ਦੇ ਕਰੀਬ ਹੈਗੀ।
ਹੁਣ ਕਮਾਉਣ ਵਾਲਾ ਹੋਰ ਘਰੇ ਕੋਈ?
ਨਹੀਂ ਬਾਈ।
ਕੋਈ ਅਧਿਕਾਰੀ ਕੋਈ ਕੁਛ ਨਹੀਂ?
ਨਹੀਂ ਜੀ, ਕਿਸੇ ਨੇ ਜੀ ਕੋਈ ਪੁੱਛਿਆ ਨਹੀਂ ਜੀ, ਕੋਈ ਅਧਿਕਾਰੀ ਨਹੀਂ ਆਇਆ ਜੀ, ਨਾ ਹੀ ਕੋਈ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ।
ਸਾਡੀ ਰਿਕੁਐਸਟ ਇਹੀ ਹੈ ਜੀ, ਬੱਚਿਆਂ ਦਾ ਖਿਆਲ ਰੱਖਿਆ ਜਾਏ, ਬੱਚਿਆਂ ਨੂੰ ਮੁਆਵਜ਼ਾ ਦਿੱਤਾ ਜਾਏ ਜਾਂ ਬੱਚਿਆਂ ਨੂੰ ਕੋਈ ਨੌਕਰੀ ਦੇ ਕੇ ਉਹਨਾਂ ਦੀ ਨਿੱਜੀ ਤੌਰ 'ਤੇ ਕੋਈ ਨਾ ਕੋਈ ਸਰਕਾਰ ਹੈਲਪ ਕਰੇ ਜਾਂ ਕੋਈ ਵੀ ਅੱਗੇ ਆ ਕੇ ਹੈਲਪ ਕਰੇ ਜੀ ਉਹਨਾਂ ਦੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਜਿਨ੍ਹਾਂ ਦੀ ਡੈਥ ਹੋਈ ਆ?
ਇੰਦਰਜੀਤ ਸਿੰਘ ਜੀ।
ਕੀ ਲੱਗਦੇ ਨੇ ਤੁਹਾਡੇ?
ਮੇਰਾ ਬ੍ਰਦਰ ਹੈ ਜੀ ਛੋਟੇ।
ਕੀ ਮਾਮਲਾ ਕੀ ਹੋਇਆ ਜੀ ਕਿਸ ਤਰ੍ਹਾਂ?
ਮਾਮਲਾ ਇਸ ਤਰ੍ਹਾਂ ਹੋਇਆ, ਸੁਬਾਹ ਉਹ ਸਵੇਰੇ ਅੰਮ੍ਰਿਤਸਰ ਜਾ ਰਹੇ ਸੀਗੇ, ਅੰਮ੍ਰਿਤਸਰ ਦੀ ਬੱਸ ਦੇ ਵਿੱਚ ਜਾ ਰਹੇ ਸੀਗੇ, ਜਿਸ ਦੇ ਵਿੱਚ ਉਹਨਾਂ ਦੇ ਰਸਤੇ ਦੇ ਵਿੱਚ ਜਾਂਦਿਆਂ ਜਾਂਦਿਆਂ ਫਰੀਦਕੋਟ ਸੇਮ ਨਾਲੇ ਦੇ ਵਿੱਚ ਬੱਸ ਗਿਰ ਗਈ, ਜਿਸ ਦਾ ਐਕਸੀਡੈਂਟ ਹੋਇਆ। ਪਰ ਅੱਜ ਤੱਕ ਵੀ ਸਾਡੇ ਕੋਲ ਆ ਕੇ ਪੰਜਾਬ ਸਰਕਾਰ ਨੇ ਕੋਈ ਸਾਡੀ ਪੁੱਛ ਗਿੱਛ ਨਹੀਂ ਕੀਤੀ, ਜਿਸ ਕਰਕੇ ਕਿ ਸਾਡੇ ਦੋ ਬੇਟੀਆਂ ਹਨ ਉਹਨਾਂ ਦੀਆਂ ਅਤੇ ਕੋਈ ਗਰੀਬ ਆਦਮੀ ਹਨ ਜਿਹਨਾਂ ਦਾ ਕੋਈ ਗੁਜ਼ਾਰਾ ਨਹੀਂ, ਸਿਰਫ ਕਾਰ ਸੇਵਾ ਡੇਰੇ ਦੇ ਵਿੱਚ ਸੇਵਾ ਕਰਦੇ ਸਨ ਅਤੇ ਆਪਦੇ ਘਰ ਦਾ ਗੁਜ਼ਾਰਾ ਕਰਦੇ ਸਨ। ਸਾਡੀ ਪੰਜਾਬ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਸਾਡੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ, ਸਾਡੀ ਸੁਣਵਾਈ ਕੀਤੀ ਜਾਵੇ। ਅਸੀਂ ਇਹੀ ਸਰਕਾਰ ਦੇ ਅੱਗੇ ਬੇਨਤੀ ਕਰਦੇ ਹਾਂ।
ਕਮਾਉਣ ਵਾਲਾ ਘਰੇ ਕੋਈ
ਕਮਾਉਣ ਵਾਲਾ ਕੋਈ ਵੀ ਹੈ ਨਹੀਂ, ਜਿਸ ਦੇ ਕਰਕੇ ਕਿ ਘਰ ਦਾ ਗੁਜ਼ਾਰਾ ਹੋ ਸਕੇ।
ਬੱਚੇ ਕਿੰਨੇ ਨੇ?
ਬੱਚੇ ਦੋ ਗੁੱਡੀਆਂ ਹੈ ਜੀ।
ਕਿੰਨੀ ਕੁ ਉਮਰ ਹੈ?
ਇੱਕ ਦੀ ਉਮਰ 21 ਸਾਲ ਹੈ, ਇੱਕ ਦੀ 19 ਸਾਲ ਹੈ ਜੀ।
ਇਹ ਦਾਖਲ ਸੀਗੇ ਪਹਿਲਾਂ ਜਦੋਂ ਇਹ ਹਾਦਸਾ ਹੋਇਆ, ਉਸ ਤੋਂ ਬਾਅਦ ਚ?
ਜਿਸ ਵੇਲੇ ਹਾਦਸਾ ਹੋਇਆ, ਜਿਸ ਵੇਲੇ ਸਾਨੂੰ ਪਤਾ ਲੱਗਿਆ, ਇਹ ਆਪਣੇ ਗੁਰੂ ਗੋਬਿੰਦ ਸਿੰਘ ਮੈਡੀਕਲ ਦੇ ਵਿੱਚ ਦਾਖਲ ਸੀ। ਜਿਸ ਵੇਲੇ ਅਸੀਂ ਜਾ ਕੇ ਦੇਖਿਆ, ਸਾਨੂੰ ਬਹੁਤ ਪਰੇਸ਼ਾਨੀ ਹੋਈ, ਪਰ ਸਾਡੀ ਕਿਸੇ ਸਰਕਾਰ ਨੇ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਡੀ ਬੇਨਤੀ ਹੈ ਵੀ ਸਾਡੀ ਸਰਕਾਰ ਸੁਣਵਾਈ ਕਰੇ।
MLA ਵੀ ਨਹੀਂ ਪਹੁੰਚੇ?
ਮੁਕਤਸਰ ਦੇ MLA ਸਾਹਿਬ ਨੇ ਵੀ ਨਹੀਂ ਆ ਕੇ ਕੋਈ ਪੁੱਛਿਆ ਗਾ ਸਾਨੂੰ।
ਕੋਈ ਸਰਕਾਰੀ ਅਧਿਕਾਰੀ ਆਇਆ?
ਕੋਈ ਸਰਕਾਰੀ ਅਧਿਕਾਰੀ ਸਾਡੇ ਕੋਲ ਕੋਈ ਨਹੀਂ ਆਇਆ ਗਾ ਜਿਹੜਾ ਕਿ ਸਾਨੂੰ ਆ ਕੇ ਪੁੱਛੇ, ਸਾਡੇ ਬੱਚਿਆਂ ਦਾ ਹਾਲ ਚਾਲ ਪੁੱਛੇ। ਅਸੀਂ ਗਰੀਬ ਆਦਮੀ ਛੋਟੇ ਜਿਹੇ ਮਕਾਨ ਦੇ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੇ ਹਾਂ, ਜਿਹੜੇ ਕਿ ਸਾਡੀ ਪੁੱਛ ਗਿੱਛ ਕੋਈ ਨਹੀਂ ਕੀਤੀ। ਬੱਚਿਆਂ ਦੀ ਸਾਨੂੰ ਬਹੁਤ ਜ਼ਿਆਦਾ ਪਾਸਪੋਰਟ ਬਣਾਉਣ ਵਾਸਤੇ ਚੱਲੇ ਸੀ, ਜਿਸ ਵਾਸਤੇ ਬੱਚਿਆਂ ਦੇ ਬਹੁਤ ਜ਼ਿਆਦਾ ਲੋੜ ਹੈ ਕਿ ਉਹਨਾਂ ਦੀ ਕੋਈ ਨੌਕਰੀ, ਕੋਈ ਸਰਵਿਸ ਦਿੱਤੀ ਜਾਵੇ, ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਹੋ।